ਹਣ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਕਿਹੜਾ ਪਿੰਡ ਤੇ ਗੋਲੀ ਗਲੀ ਚੱਲੀ ਕੀ ਕੀ ਮਸਲਾ ਸਾਰਾ ਪਿੰਡ ਵੀ ਢਾਲ ਪੱਕਾ ਵੀਰ ਜੀ ਹਾਂਜੀ ਕੀ ਨਾਮ ਆਪਣਾ ਵੀਰ ਜਗਰਾਤ ਸਿੰਘ ਆ ਨਾਮ ਆਪਣਾ ਅੱਛਾ ਕਿਹੜਾ ਡੇਰਾ ਵਜਦਾ ਹੈ ਡੇਰਾ ਬਠਿੰਡਿਆ ਦਾ ਡੇਰਾ ਵਜਦਾ ਜੀ ਆਪਾਂ ਇਥੇ ਕੀ ਘਟਨਾ ਵਾਪਰੀ ਰਾਤ ਜਿਹੜੀ ਭਾਜੀ ਆਪਣੇ ਨਾਲ ਇਥੇ 1 ਵਜੇ ਆਪਾਂ ਨੂੰ ਪਏ ਆ ਜੀ ਲਟੇਰੇ ਅੱਛਾ ਜੀ ਤੇ ਆਪਣੇ ਤੋਂ ਪਹਿਲਾਂ ਖੜਕਾ ਆ ਬੱਤੀ ਬੰਦ ਹੋਈ ਆ ਖੜਕਾ ਆਦ ਮੈਂ ਵੱਡੇ ਵੀਰ ਨੂੰ ਉਠਾਇਆ ਜੀ ਹਾਂਜੀ ਤੇ ਉਹਨਾਂ ਮਾਹੀ ਉਰਤਾਂ ਬਾਹਰ ਵੇਖੀ ਕੀ ਆ ਅਸੀਂ ਦਰਵਾਜਾ ਖੋਲ ਕੇ ਬਾਹਰ ਚਲ ਗਏ ਜੀ ਬੈਕ ਸਾਈਡ ਹਾਂਜੀ ਤੇ ਉਹਨਾਂ ਅੱਗੋਂ ਸਿੱਧਾ ਹੀ ਫਾਇਰਿੰਗ ਕਰਤੀ ਆ ਜੀ ਤੇ ਵੱਡੇ ਵੀਰ ਤੇ ਗੋੜੀ ਲੱਗ ਗਈ ਆ ਜੀ ਕਿੰਨੇ ਵੀ ਜਾਣੇ ਸੀ ਅਰਥਲ 10 ਜਣੇ ਹੈ ਜੀ ਅੱਛਾ ਜੀ ਥਿਆਰ ਹੀ ਉਹਨਾਂ ਕੋਲ ਹਾਂ ਜੀ ਥਿਆਰ ਹੀ ਜੀ ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਪੇਪਰ ਦੇ ਨਾਲ ਤੇ ਉਹਨਾਂ ਦੇ ਵੀ ਲੱਗੇ ਆ ਜੀ ਇੱਕ ਜਣੇ ਦੇ ਅੱਛਾ ਜੀ ਤੇ ਉਹ ਕੀ ਹਾਲਤ ਹੈ ਜਿੱਤੇ ਗੋਲੀ ਲੱਗੀ ਉਹਨਾਂ ਨੂੰ ਹਾਲਤ ਜੀ ਹਾਲੀ ਉਹ ਲੈ ਕੇ ਗਏ ਨੇ ਹਸਪਤਾਲ ਆ ਗਵਾਂਡ ਗਵਾਂਡ ਆਇਆ ਜੀ ਭੱਜਾ ਮਟਕੇ ਦਾ ਰੋਲਾ ਪੈ ਗਿਆ ਅਸੀਂ ਸਾਰਿਆਂ ਨੂੰ ਬਾਜਾਂ ਮਾਰੀਆਂ ਜੀ ਤੇ ਭੱਜਿਆ ਇਹ ਫਿਰ ਲੈ ਕੇ ਗਏ ਹਾਲੀ ਤੱਕ ਪਤਾ ਨਹੀਂ ਜੀ ਉਥੋਂ ਫੋਨ ਆਇਆ ਕੋਈ ਪ੍ਰਸ਼ਨ ਤੇਤਰ ਚੱਲਿਆ ਜਿਹੜੀ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਕੋਈ ਜੀ ਕੁਝ ਕਹਿ ਨਹੀਂ ਸਕਦੇ ਉਹਨਾਂ ਇਹਦੇ ਵਿੱਚ ਲ 10 ਬੰਦੇ ਪਏ ਆ ਜੀ ਆਪਾਂ ਇੱਕ ਦੀ ਮੌਤ ਵੀ ਹੋ ਗਈ ਕਿਹਦੀ ਹੋਈ ਹਾਂਜੀ ਹਾਂਜੀ ਲਟੇਰਾ ਉਹ ਹਾਂਜੀ ਲਟੇਰੇ ਦੀ ਅੱਛਾ ਕੋਈ ਹੋਈ ਪਛਾਣ ਉਹਦੀ ਨਹੀਂ ਜੀ ਹਾਲੇ ਪਛਾਣ ਨਹੀਂ ਕੋਈ ਪ੍ਰਸ਼ਾਸਨ ਆਇਆ ਜੀ ਅੱਛਾ ਜੀ ਹਾਂਜੀ ਉਹਨੂੰ ਵੇਖੋ ਕਾਰਵਾਈ ਕੀ ਮੰਗ ਕਰਦੇਗੇ ਮੰਗੇ ਇਹੋ ਕਰਦੇ ਆ ਸਾਨੂੰ ਇਨਸਾਫ ਚਾਹੀਜੇ ਪ੍ਰਸ਼ਾਸਨ ਕੋਲ ਸਾਰੀ ਕਟਨਾ ਵਾਪਰੀ ਇਹ ਮੌਤ ਹੋਈ ਕੀ ਕਟਨਾ ਸਾਰੀ ਇਤਰੀ ਇਹ ਜੀ ਮਿਡਨਾਈਟ ਰਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਹਾਂਜੀ ਐਸਐਚਓ ਸਾਹਿਬ ਨੂੰ ਵੇਦਨ ਦਾ ਕਰਕੇ ਇੱਥੇ ਪਿੰਡ ਜਿਹੜਾ ਪੀਲੋਆ ਵਾਲਿਆ ਇੱਥੇ ਜਸਪਾਲ ਸਿੰਘ ਜਗਰਾਤ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਜਿਹੜੇ ਡੇਰੇ ਤੇ ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ 10-12 ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੁਆਰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ ਜਿਹਦੇ ਨਾਲ ਇੱਕ ਜਿਹੜਾ ਇਹਦੇ ਵਿੱਚ ਅਨਨੋਨ ਪਰਸਨ ਹੈ ਜਿਹੜਾ ਉਹਦੀ ਡੈਥ ਹੋ ਗਈ ਆ ਹਾਂਜੀ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਹਾਂਜੀ ਲਾ ਹਸਪੀਟਲ ਐਡਮਿਟ ਹੈ ਮੌਕੇ ਤੇ ਆਏ ਆ ਕੁਇਨੀ ਟੂ ਟਿਸ਼ ਕਰ ਰਹੇ ਆਂ ਦੇਖਦੇ ਆਂ